ਮੰਜੇ ਤੇ ਪੈਣ ਵਾਲੇ ਹੋ ਜਾਓ ਸਾਵਧਾਨ, ਨਮਾਰ ਹੇਠੋਂ ਨਿਕਲਿਆ ਛੇ ਫੁੱਟ ਲੰਬਾ ਸੱਪ, bal bal bachi aurat। ਅਕਸਰ ਹੀ ਗਰਮੀਆਂ ਕਾਰਨ ਸੱਪਾਂ ਦਾ ਘਰਾਂ ਵਿੱਚ ਆਉਣਾ ਇੱਕ ਆਮ ਗੱਲ ਹੈ, ਪਰ ਕਈ ਵਾਰ ਸੱਪ ਇਹੋ ਜਿਹੀਆਂ ਥਾਵਾਂ ਤੇ ਲੁੱਕ ਕੇ ਬੈਠ ਜਾਂਦੇ ਨੇ ਜਿੱਥੇ ਕਿ ਕਦੇ ਸੋਚਿਆ ਵੀ ਨਹੀਂ ਹੁੰਦਾ, ਜਿਸ ਦੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੰਜੇ ਦੀ ਨਮਾਰ ਵਿੱਚੋਂ ਸੱਪ ਕੱਢਿਆ ਜਾ ਰਿਹਾ ਹੈ। ਦਰਅਸਲ ਇਹ ਸਾਰਾ ਹੀ ਪਰਿਵਾਰ ਰਾਤ ਨੂੰ ਰੋਟੀ ਖਾ ਕੇ ਸੌਣ ਦੀ ਤਿਆਰੀ ਕਰ ਰਿਹਾ ਸੀ, ਪਰ ਸੌਣ ਲੱਗੇ ਬਿਜਲੀ ਜਾਣ ਕਰਕੇ
ਔਰਤ ਬਾਹਰ ਵਿਹੜੇ ਵਿੱਚ ਦੋ ਮੰਜੇ ਡਾਹ ਕੇ ਆਪਣੇ ਘਰ ਵਾਲੇ ਅਤੇ ਬੱਚਿਆਂ ਨੂੰ ਤਾਂ ਪਾ ਦਿੰਦੀ ਹੈ ਅਤੇ ਜਦੋਂ ਆਪਣਾ ਮੰਜਾ ਡਾਹ ਕੇ ਉਸ ਉੱਪਰ ਪੈਂਦੀ ਹੈ।
ਤਾਂ ਉਸ ਨੂੰ ਮੰਜੇ ਤੇ ਕਿਸੇ ਚੀਜ਼ ਹੋਣ ਦਾ ਅਹਿਸਾਸ ਹੁੰਦਾ ਏ ਅਤੇ ਜਦੋਂ ਉਹ ਉੱਠ ਕੇ ਦੇਖਦੀ ਹੈ ਤਾਂ ਇੱਕੋ ਦਮ ਚੀਕਾਂ ਮਾਰਨ ਲੱਗ ਜਾਂਦੀ ਏ। ਦਰਅਸਲ ਮੰਜੇ ਦੀ ਨਮਾਰ ਵਿੱਚ ਇੱਕ ਛੇ ਫੁੱਟਾ ਜ਼ਹਿਰੀਲਾ ਸੱਪ ਫਸ ਕੇ ਬੈਠਾ ਸੀ, ਜਿਸ ਤੋਂ ਬਾਅਦ ਔਰਤ ਦਾ ਘਰ ਵਾਲਾ ਵੀ ਐਡਾ ਸੱਪ ਦੇਖ ਕੇ ਹੈਰਾਨ ਹੋ ਜਾਂਦਾ ਹੈ, ਜਿਸ ਤੋਂ ਬਾਅਦ ਇੱਕ ਸੱਪ ਫੜਨ ਵਾਲਾ ਬੁਲਾਇਆ ਜਾਂਦਾ ਹੈ ਅਤੇ ਸੱਪ ਨੂੰ ਨਮਾਰ ਵਿੱਚੋਂ ਕੱਢ ਕੇ ਫੜਿਆ ਜਾਂਦਾ ਏ। ਪਰ ਇਸ ਔਰਤ ਦੀ ਕਿਸਮਤ ਚੰਗੀ ਸੀ ਕਿ ਸੱਪ ਉੱਪਰ ਪੈਣ ਤੋਂ ਬਾਅਦ ਵੀ ਸੱਪ ਨੇ ਇਸ ਨੂੰ ਡੰਗ ਨਹੀਂ ਮਾਰਿਆ। ਸੋ ਤੁਸੀਂ ਵੀ ਗਰਮੀਆਂ ਤੇ ਮੀਂਹਾਂ ਦੇ ਮੌਸਮ ਵਿੱਚ ਆਪਣੇ ਘਰੇ ਪੂਰਾ ਧਿਆਨ ਰੱਖੋ। ਇਸ ਵੀਡੀਓ ਨੂੰ ਸ਼ੇਅਰ ਕਰਕੇ ਹਰ ਇੱਕ ਤੱਕ ਪਹੁੰਚਦੀ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।